ਸ਼੍ਰੀ ਅਕਾਲ ਜੀ, ਸਾਡੇ ਨਵੇਂ ਵਲੌਗ ਦੇ ਵਿੱਚ ਸਵਾਗਤ ਕਰਦੇ ਹਾਂ। ਅਸੀਂ ਆਏ ਹਾਂ ਚੰਡੀਗੜ੍ਹ। ਆ ਵੇਖ ਲਓ ਜੀ ਆਪਣੀ ਗੱਡੀ। ਆ ਨਿਕਲਣ ਲੱਗਿਆ ਕੰਮ ਤੇ। ਗੱਡੀ ਨੂੰ ਮਾਰਿਆ ਕੱਪੜਾ, ਗੱਡੀ ਨੂੰ ਮਾਰਿਆ ਕੱਪੜਾ, ਬਾਬਾ ਜੀ ਦਾ ਲੈ ਕੇ ਨਾਮ, ਲਾਤੀ ਆਪਾਂ ਚਾਬੀ। ਚੱਕੋ ਬਈ ਮਿੱਤਰੋ, ਚੈੱਕ ਕਰੋ ਆਪਣੀ ਰਾਣੀ ਸੁੰਦਰਾ। ਲੈ ਕੇ ਵਾਹਿਗੁਰੂ ਦਾ ਓਟ ਆਸਰਾ ਆਪਾਂ ਨਿਕਲਦੇ ਅੱਜ ਪਹਿਲੀ ਰਾਈਡ ਤੇ। ਰਾਤ ਵਾਹਵਾ ਲੇਟ ਹੋ ਗਏ ਸੀ ਤੇ ਹੁਣ ਜਾ ਕੇ ਕਰਦੇ ਆ ਡਿਊਟੀਆਂ, ਚੱਕ ਕੇ ਅੱਗੇ ਜਾਂਦੇ ਆ। ਮਿਲਦੇ ਆ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ, ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਅੱਜ ਅੱਜ ਦੀ ਪਹਿਲੀ ਰਾਈਡ ਰੈਪਿਡੋ ਤੇ। ਕੈਬ ਦੇ ਕੰਮ ਤੇ ਤੁਸੀਂ ਵੇਖ ਸਕਦੇ ਹੋ, ਅਸੀਂ ਘਰੋਂ ਆਏ ਸੀ, ਅੱਜ ਹੋ ਗਿਆ ਦਸ ਤੋਂ ਪੰਦਰਾਂ ਦਿਨ, ਵਲੌਗ ਨਹੀਂ ਕੋਈ ਸ਼ੂਟ ਕਰ ਪਾਏ। ਅਸੀਂ ਇੱਕ ਦਿਨ ਗਏ ਸੀ ਗੁਰਦੁਆਰਾ ਸਾਹਿਬ, ਮੱਥਾ ਟੇਕਿਆ, ਵਲੌਗ ਸ਼ੂਟ ਕੀਤਾ ਹੋਇਆ ਜੀ, ਉਹ ਵੀ ਬਹੁਤ ਜਲਦ ਪਾ ਦਿਆਂਗੇ। ਉਸ ਤੋਂ ਬਾਅਦ ਅਸੀਂ ਆਏ ਹੋਏ ਹਾਂ ਜੀ ਆਪਣੇ ਕੰਮ ਤੇ। ਤੁਸੀਂ ਸਾਡੇ ਪਿੱਛੇ ਵੇਖ ਸਕਦੇ ਹੋ, ਇਹ ਹੈ ਜੀ ਆਪਣੀ ਗੱਡੀ। ਇਹ ਹੈ ਜੀ ਫਲਾਸਕਾ ਯੂਨੀਵਰਸਿਟੀ, ਇੱਕ ਫਲਾਸਕਾ, ਇੱਕ ਐਮਆਈਟੀ ਯੂਨੀਵਰਸਿਟੀ ਤੇ IT sector. ਇਹ ਸਾਡੇ ਪਿੱਛੇ ਜੋ ਵੀ ਹੈ, ਇਹ IT sector ਹੀ ਹੈ ਪੂਰਾ ਹੀ। ਇਹਨਾਂ ਨੇ ਹੱਬ ਹੁਣ ਇੱਥੇ ਮੋਹਾਲੀ ਦੇ ਵਿੱਚ ਜਿਵੇਂ ਤਿਆਰ ਕਰ ਰਹੇ ਆ, ਇੱਕ ਇੱਧਰ, ਇੱਕ ਅਠੱਤਰ ਸੈਕਟਰ ਦੇ ਵਿੱਚ ਹੈ ਜੀ ਚੰਡੀਗੜ੍ਹ ਦੇ ਵਿੱਚ। ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਤੁਹਾਨੂੰ ਦਿਖਾਉਨੇ ਆ ਚੰਡੀਗੜ੍ਹ ਦੇ ਅਲੱਗ-ਅਲੱਗ ਸੈਕਟਰਾਂ ਦੇ ਨਵੇਂ-ਨਵੇਂ ਕਾਰਨਾਮੇ ਤੇ ਨਵੇਂ-ਨਵੇਂ ਵਿਊ। ਇਹ ਵੇਖ ਸਕਦੇ ਹੋ ਜੀ, ਫਲਾਸਕਾ ਯੂਨੀਵਰਸਿਟੀ ਹੈ, ਬਹੁਤ ਹੀ ਸੋਹਣੀ ਤੇ ਖੂਬਸੂਰਤ ਬਣਾ ਰੱਖੀ ਹੈ। ਉੱਪਰੋਂ ਇਹ ਨੈਟ ਸਮਾਰਟ ਵਾਲਿਆਂ ਦੀਆਂ ਦੋ ਬਿਲਡਿੰਗਾਂ ਜੀ। ਇਸ ਤੋਂ ਅੱਗੇ ਹੋਰ ਆ ਜਾਂਦਾ ਜੀ H D F C ਵਾਲਿਆਂ ਦਾ ਆਫਿਸ। ਇਹ ਹੈ ਜੀ ਜੋ ਕੰਸਟਰਕਸ਼ਨ ਲਾਈਨ ਦਾ ਕੰਮ ਚੱਲ ਰਿਹਾ ਇੱਥੇ ਤੇ ਲੋਕ ਆਪੋ ਆਪਣੀਆਂ ਜ਼ਮੀਨਾਂ ਦੇ ਕੇ ਤਿਆਰ ਕਰਵਾ ਰਹੇ ਨੇ। ਤੇ ਵੇਖ ਸਕਦੇ ਹੋ, ਯੂਨੀਵਰਸਿਟੀ ਬਹੁਤ ਹੀ ਜ਼ਿਆਦਾ ਵੱਡੀ ਹੈ। ਅਸੀਂ ਇਹਦੇ ਇੱਕ ਨੰਬਰ ਗੇਟ ਤੇ ਖੜੇ ਹਾਂ ਜੀ। ਇਹ ਹੈ ਜੀ ਆਪਣੀ ਗੱਡੀ ਗਿਆਰਾਂ ਅਠਾਸੀ ਤੇ ਇਹ ਹੈ ਜੀ ਯੂਨੀਵਰਸਿਟੀ। ਬਹੁਤ ਹੀ ਸੋਹਣਾ ਵਿਊ ਹੈ ਤੇ ਇਹ ਬਿਲਕੁਲ ਬਾਹਰਲੀ ਸਾਈਡ ਪੈ ਜਾਂਦੀ ਹੈ। ਇਹਨੂੰ ਸੈਕਟਰ ਪੈ ਜਾਂਦਾ ਜੀ ਇੱਕ ਸੌ ਇੱਕ ਏ।
वहाँ किसका चल रहा लैंडमार्क?
ਬਸ ਚੈੱਕ ਕਰੋ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਕੰਸਟਰਕਸ਼ਨ ਲਾਈਨ ਦਾ ਕੰਮ ਲਗਾਤਾਰ ਹੀ ਬਹੁਤ ਤੇਜ਼ੀ ਨਾਲ ਚੱਲਦਾ ਹੋਇਆ ਮੋਹਾਲੀ ਚੰਡੀਗੜ੍ਹ ਦੇ ਵਿੱਚ। ਤੁਸੀਂ ਵੇਖ ਸਕਦੇ ਹੋ, ਇੱਧਰ ਵੀ ਬਿਲਡਿੰਗ ਇੱਕ ਤਿਆਰ ਹੋ ਰਹੀ ਹੈ ਜੀ ਤੇ ਬਿਲਡਿੰਗਾਂ ਹੋਰ ਵੀ ਬਹੁਤ ਜ਼ਿਆਦਾ ਤਿਆਰ ਨੇ।
ਲਓ ਜੀ, ਵਲੌਗ ਦੇ ਨਾਲ ਨਾਲ ਆਪਾਂ ਪਹੁੰਚੇ ਹਾਂ ਪੈਂ- ਪੈਂਤੀ ਸੈਕਟਰ ਪੈਂਤੀ ਡੀ ਦੀ ਮਾਰਕੀਟ ਦੇ ਅੰਦਰ ਆਏ ਹਾਂ ਜੀ। ਵੇਖੋ ਜੀ, ਵੱਡੇ ਵੱਡੇ ਸ਼ੋਰੂਮ ਪਲੱਸ ਲੋਕਾਂ ਦੀਆਂ ਗੱਡੀਆਂ ਬਹੁਤ ਹੀ ਜ਼ਬਰਦਸਤ ਨੇ ਜੀ। ਇੱਥੇ ਹੈ ਜੀ K F C ਤੇ ਨਾਲ ਹੀ ਕੁਝ ਹੋਰ ਵੀ ਸ਼ੋਰੂਮ ਨੇ, ਮੈਕਡੋਨਲਡ, ਸਬਵੇ ਵਗੈਰਾ ਪਿੱਛੇ ਰਹਿ ਗਿਆ ਜੀ। ਮਾਰਕੀਟ ਰੋਡ ਨੂੰ ਬਣੇ ਨੂੰ ਅਜੇ ਸਾਲ ਇੱਕ ਹੋਇਆ ਜੀ। ਸਾਲ ਦੇ ਵਿੱਚ ਵਿੱਚ ਬਹੁਤ ਬੁਰਾ ਹਾਲ ਹੋ ਜਾਂਦਾ ਜੀ। ਮਟੀਰੀਅਲ ਹੀ ਬਹੁਤ ਮਾੜਾ ਲਾਉਂਦੇ ਆ। ਮਿੱਤਰੋ, ਆਪਾਂ ਪਹੁੰਚੇ ਹਾਂ ਸੈਕਟਰ ਬਾਈ। ਬਾਈ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਮਾਰਕੀਟ, ਜੁਐਲਰੀ ਮਾਰਕੀਟ ਬਹੁਤ ਹੀ ਜ਼ਿਆਦਾ ਸੋਹਣੀ, ਅਤੀ ਸੁੰਦਰ ਕਹਿ ਸਕਨੇ ਆ। ਤੇ ਅੱਗੇ ਆਪਾਂ ਖੜੇ ਹਾਂ ਲਾਈਟਾਂ ਤੇ, ਤੇ ਟ੍ਰੈਫਿਕ ਬਹੁਤ ਹੀ ਜ਼ਿਆਦਾ ਲੱਗਿਆ ਹੋਇਆ ਜੀ। ਦੇਖ ਸਕਦੇ ਹੋ, ਸ਼ਾਮ ਦਾ ਟਾਈਮ ਹੋ ਗਿਆ ਜੀ ਛੇ ਵੱਜ ਕੇ ਵੀਹ ਮਿੰਟ। ਤੇ ਆਹ ਦੇਖੋ ਚੰਡੀਗੜ੍ਹ ਸੈਕਟਰ ਬਾਈ। ਪਹੁੰਚ ਗਏ, ਰਾਤ ਦੇ ਨੌ ਵੱਜ ਗਏ ਜੀ।
हम दो दिन चले गए थे लड़ाई के।
ਆਪਾਂ ਪਹੁੰਚੇ ਹੋਏ ਹਾਂ ਸੋਹਾਣਾ ਹੋਮਲੈਂਡ ਦੇ ਸਾਹਮਣੇ, ਲਾਈਟਾਂ ਤੇ ਰੁਕੇ ਹੋਏ ਹਾਂ ਜੀ।
नहीं, हमारे पास है तो।
ਇਹ ਆਪਣੇ ਨਾਲ ਖੜੀ ਹੈ ਵਾਈਟ ਥਾਰ।
वो खाली पड़ा कमरा।
ਆਹ ਦੇਖੋ ਫੋਰਚੂਨਰ ਜਾ ਰਹੀ ਹੈ।
वो ले ले फिर ले। हाँ,
ਨਾਲ ਹੀ ਗੁਰਦੁਆਰਾ ਸਾਹਿਬ ਹੈ ਤੇ ਨਾਲ ਹੀ ਹੋਮਲੈਂਡ ਦੀ ਬਿਲਡਿੰਗ।
बनवाई हूँ।
ਕਰੋ ਮਿੱਤਰੋ ਥਾਰ ਤੇ ਰੰਗ ਦੀ। ਕਾਲ ਜੀ, ਲੇਟ ਨਾਈਟ ਹੋ ਗਿਆ ਜੀ। ਅਸੀਂ ਪਹੁੰਚੇ ਸੀ ਛਿਆਲੀ ਸੈਕਟਰ। ਇਹ ਹੈ ਜੀ ਛਿਆਲੀ ਸੈਕਟਰ ਦੇ ਠੇਕੇ ਤੇ ਇੱਧਰ ਸ਼ੋਰੂਮ ਹੋ ਗਿਆ ਬੰਦ। ਇੱਕ ਉੱਤਮ ਸਵੀਟਸ ਓਪਨ ਹੈ ਜੀ ਇਹਨਾਂ ਦਾ। ਤੇ ਆਹ ਦੇਖ ਸਕਦੇ ਹੋ ਮਾਰਕੀਟ ਬੰਦ ਹੈ। ਤੇ ਨਾਲ ਹੀ ਦਿਖਾਉਂਦੇ ਆ, ਇੱਧਰ ਲੱਗੀ ਹੋਈ ਹੈ ਜੀ ਰਾਮਲੀਲਾ। ਹਰੇਕ ਸੈਕਟਰ ਦੇ ਵਿੱਚ ਅਲੱਗ-ਅਲੱਗ ਪੁਆਇੰਟ ਤੇ ਰਾਮਲੀਲਾ ਲੱਗੀ ਹੋਈ ਆ। ਆਪਾਂ ਅੰਦਰ ਜਾ ਕੇ ਤੁਹਾਨੂੰ ਥੋੜਾ ਜਿਹਾ ਸੀਨ।